ਇੱਕ ਨਾ ਭਾਈ ਗਰੀਬ ਮਛੁਆਰਾ ਹੁੰਦਾ, ਉਹ ਰੋਜ਼ ਨਦੀ ਤੇ ਜਾਂਦਾ ਹੁੰਦਾ ਮੱਛੀਆਂ ਫੜਨ ਲਈ। ਮੱਛੀਆਂ ਫੜ ਕੇ ਤੇ ਉਹਨਾਂ ਨੂੰ ਵੇਚ ਕੇ ਉਹਦੇ ਨਾਲ ਹੀ ਉਹਦਾ ਗੁਜ਼ਾਰਾ ਚੱਲਦਾ ਹੁੰਦਾ, ਉਹਦੇ ਬੱਚਿਆਂ ਦਾ ਪੇਟ ਪਾਲਦਾ। ਤੇ ਇੱਕ ਦਿਨ ਐਵੇਂ ਮੱਛੀਆਂ ਫੜਨ ਲਈ ਉਹ ਜਾਂਦਾ ਹੁੰਦਾ ਤੇ ਉੱਥੇ ਜਦ ਜਾਲ ਵਿੱਚ ਉਹਦੇ ਨਾਲ ਇੱਕ ਮੱਛੀ ਆਉਂਦੀ ਆ, ਉਹਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਆ, ਲੱਖਾਂ ਰੁਪਈਆ ਹੁੰਦੀ ਆ। ਇਹ ਸੋਚ ਕੇ ਉਹ ਬਾਹਲਾ ਖੁਸ਼ ਹੁੰਦਾ। ਉਹ ਸੋਚਦਾ ਵੀ ਇਹਦੇ ਨਾਲ ਮੇਰਾ ਕਰਜ਼ਾ ਲਹਿ ਜੂਗਾ, ਕੋਈ ਸੁੱਖ ਦੀ ਨੀਂਦ ਆ ਜੂਗੀ ਤੇ ਉਹਦੇ ਬੱਚਿਆਂ ਦਾ ਵੀ ਪੇਟ ਜਿਹੜਾ ਪਲ ਜੂਗਾ। ਉਹ ਬਾਹਲਾ ਖੁਸ਼ ਹੁੰਦਾ ਤੇ ਉਹ ਮੱਛੀ ਨੂੰ ਲੈ ਕੇ ਜਦੋਂ ਘਰ ਨੂੰ ਜਾਂਦਾ ਹੁੰਦਾ, ਰਾਹ ਵਿੱਚ ਇੱਕ ਤਾਕਤਵਰ ਆਦਮੀ ਦੀ ਨਿਗਾਹ ਉਹਦੀ ਮੱਛੀ ਤੇ ਪੈਂਦੀ ਆ। ਉਹਨੂੰ ਪਤਾ ਹੁੰਦਾ ਵੀ ਇਹ ਮੱਛੀ ਦੀ ਕੀਮਤ ਬਹੁਤ ਜ਼ਿਆਦਾ ਗੀ। ਤੇ ਉਹ ਮਛੁਆਰੇ ਕੋਲ ਜਾਂਦਾ ਉਹ ਮੱਛੀ ਖੋਹਣ ਲਈ, ਤੇ ਉਹ ਉਹਦੇ ਨਾਲ ਲੜਦਾ, ਧੱਕਾਸ਼ਾਹੀ ਵਾਹਵਾ ਕੁਛ ਹੁੰਦਾ। ਤੇ ਉਹ ਜਦੋਂ ਅੱਗੋਂ ਮਛੁਆਰਾ ਵੀ ਵਿਰੋਧ ਕਰਦਾ ਤੇ ਉਹ ਗਾਹੋਂ ਤਾਕਤਵਰ ਆਦਮੀ ਉਹਨੂੰ ਧੱਕਾ ਮਾਰਦਾ। ਹੁਣ ਤੁਹਾਨੂੰ ਪਤਾ ਤਾਕਤਵਰ ਆਦਮੀ ਕਿੱਥੇ, ਉਹ ਮਛੁਆਰਾ ਵਿਚਾਰਾ ਕਮਜ਼ੋਰ, ਤੇ ਮਛੁਆਰਾ ਹਾਰ ਮੰਨ ਲੈਂਦਾ। ਤੇ ਜਦੋਂ ਧੱਕਾ ਕਰਦੇ ਹੁੰਦੇ ਆ ਨਾ, ਉਦੋਂ ਮੱਛੀ ਉਹਦੇ ਤਾਕਤਵਰ ਆਦਮੀ ਦੇ ਅੰਗੂਠੇ ਤੇ ਕੱਟ ਜਾਂਦੀ ਹੈ, ਦੰਦੀ ਭਰ ਜਾਂਦੀ ਹੈ, ਉਹਦੇ ਤੋਂ ਲਹੂ ਨਿਕਲਣ ਲੱਗ ਜਾਂਦਾ। ਤੇ ਉਹ ਤਾਕਤਵਰ ਆਦਮੀ ਫਿਰ ਡਾਕਟਰ ਕੋਲ ਜਾਂਦਾ ਤੇ ਉਹਨੂੰ ਜਾ ਕੇ ਦੱਸਦਾ ਵੀ ਐਵੇਂ ਕਰਕੇ ਮੈਨੂੰ ਮੱਛੀ ਨੇ ਐਨੇ ਕੱਟ ਲਿਆ, ਤੇ ਕਹਿੰਦਾ ਹੁਣ ਮੇਰੀ ਮੇਰੇ ਪੱਟੀ ਪੁੱਟੀ ਕਰ ਦੇ। ਤੇ ਉਹ ਡਾਕਟਰ ਪੱਟੀ ਪੁੱਟੀ ਕਰ ਦਿੰਦਾ, ਉਹਨੂੰ ਕਹਿੰਦਾ ਤਿੰਨਾਂ ਦਿਨਾਂ ਬਾਅਦ ਤੂੰ ਫੇਰ ਮੇਰੇ ਕੋਲ ਆਈਂ। ਤੇ ਚਲੋ ਜੇ ਘਰੇ ਚਲਾ ਜਾਂਦਾ ਤਾਕਤਵਰ ਆਦਮੀ, ਤਿੰਨਾਂ ਦਿਨਾਂ ਬਾਅਦ ਡਾਕਟਰ ਕੋਲ ਜਾਂਦਾ ਤੇ ਡਾਕਟਰ ਨੂੰ ਜਾ ਕੇ ਦਿਖਾਉਂਦਾ ਜਦੋਂ ਜ਼ਖਮ, ਉਹ ਡਾਕਟਰ ਕਹਿੰਦਾ ਤੇਰਾ ਅੰਗੂਠਾ ਗਲਣ ਲੱਗ ਗਿਆ, ਹੁਣ ਤੇਰਾ ਅੰਗੂਠਾ ਕੱਟਣਾ ਪਊਗਾ, ਨਹੀਂ ਤੇਰਾ ਹੱਥ ਗਲ ਜੂ ਸਾਰਾ। ਤੇ ਬਾਈ ਡਾਕਟਰ ਉਹਦਾ ਅੰਗੂਠਾ ਕੱਟ ਦਿੰਦਾ ਗਾ ਤੇ ਪੱਟੀਆਂ ਪੁੱਟੀਆਂ ਕਰ ਦਿੰਦਾ ਤੇ ਉਹਨੂੰ ਕਹਿੰਦਾ ਵੀ ਸੱਤਾਂ ਦਿਨਾਂ ਬਾਅਦ ਤੂੰ ਫੇਰ ਮੇਰੇ ਕੋਲ ਆਈਂ। ਤੇ ਉਹ ਘਰੇ ਚਲਾ ਜਾਂਦਾ ਤੇ ਸੱਤ ਦਿਨ ਪੈਂਦੇ ਆ, ਸੱਤਾਂ ਦਿਨਾਂ ਬਾਅਦ ਫੇਰ ਉਹ ਡਾਕਟਰ ਕੋਲ ਚਲਾ ਜਾਂਦਾ। ਤੇ ਡਾਕਟਰ ਪੱਟੀਆਂ ਪੁੱਟੀਆਂ ਲਾ ਕੇ ਦਿੰਦਾ ਗਾ, ਉਹ ਕਹਿੰਦਾ ਵੀ ਹੁਣ ਤੇਰਾ ਹੱਥ ਗਲਣ ਲੱਗ ਗਿਆ, ਤੇਰਾ ਹੱਥ ਕੱਟਣਾ ਪਊਗਾ, ਨਹੀਂ ਤਾਂ ਤੇਰੀ ਬਾਂਹ ਸਾਰੀ ਗਲ ਜੂਗੀ। ਉਹ ਤਾਕਤਵਰ ਆਦਮੀ ਬਾਈ ਵਾਹਵਾ ਨਿਰਾਸ਼ ਹੋ ਜਾਂਦਾ। ਉਹਦੇ ਨਾਲ ਉਹਦਾ ਦੋਸਤ ਵੀ ਹੁੰਦਾ। ਉਹਦਾ ਦੋਸਤ ਕਹਿੰਦਾ ਕਦੇ ਤੂੰ ਕੋਈ ਗਲਤੀ ਤਾਂ ਨਹੀਂ ਕੀਤੀ ਵੀ ਤੇਰੇ ਨਾਲ ਇਹ ਸਭ ਕੁਛ ਹੋ ਜਾਂਦਾ? ਉਹ ਕਹਿੰਦਾ ਹਾਂ, ਕੀਤੀ ਤਾਂ ਹੈ। ਤੇ ਉਹ ਕਹਿੰਦਾ ਕਿਸੇ ਕਮਾਇਆ, ਕਹਿੰਦਾ ਕਿਸੇ ਨੇ, ਤੇ ਕਹਿੰਦਾ ਖੋਹ ਮੈਂ ਲਿਆ। ਉਹ ਕਹਿੰਦਾ ਕਿਵੇਂ? ਕਹਿੰਦਾ ਮਛੁਆਰਾ ਸੀ, ਕਹਿੰਦਾ ਮੈਂ ਉਹਦੀ ਮੱਛੀ ਖੋਹ ਲਈ, ਵਾਹਵਾ ਕੀਮਤੀ ਸੀ ਉਹਦੀ ਮੱਛੀ, ਕਹਿੰਦਾ ਮੇਰੇ ਮਨ 'ਚ ਲਾਲਚ ਆ ਗਿਆ। ਉਹਦਾ ਦੋਸਤ ਕਹਿੰਦਾ ਜਾ ਕੇ ਉਹਦੇ ਤੋਂ ਮਾਫੀ ਮੰਗ ਲੈ, ਕੀ ਪਤਾ ਤੇਰੇ ਨਾਲ ਇਹ ਸਭ ਕੁਛ ਹੋ ਰਿਹਾ ਠੀਕ ਹੀ ਹੋ ਜੇ ਤੂੰ। ਤੇ ਉਹ ਜਾ ਕੇ ਜੋ ਤਾਕਤਵਰ ਆਦਮੀ ਮਛੁਆਰੇ ਕੋਲ ਜਾਂਦਾ, ਉਹਦੇ ਪੈਰਾਂ 'ਚ ਡਿੱਗ ਜਾਂਦਾ, ਮਾਫੀ ਮੰਗਦਾ ਵੀ ਮੈਨੂੰ ਮਾਫ ਕਰ ਦੇ, ਮੈਂ ਤੇਰੀ ਮੱਛੀ ਖੋਹ ਲਈ। ਤੇ ਉਹ ਮਛੁਆਰੇ ਮਛੁਆਰਾ ਕਹਿੰਦਾ ਚਲੋ ਕੋਈ ਨਾ। ਤੇ ਉਹ ਅੱਗੋਂ ਤਾਕਤਵਰ ਆਦਮੀ ਕਹਿੰਦਾ ਵੀ ਤੂੰ ਕੀ ਤੰਤਰ ਮੰਤਰ ਫੂਕੇ ਆ ਵੀ ਜਿਹੜਾ ਮੇਰੇ ਨਾਲ ਇਹ ਸਭ ਕੁਛ ਹੋ ਰਿਹਾ, ਮੇਰਾ ਅੰਗੂਠਾ ਕੱਟਿਆ ਗਿਆ, ਮੇਰਾ ਹੱਥ ਕੱਟਿਆ ਗਿਆ, ਹੁਣ ਮੇਰੀ ਬਾਂਹ ਖਰਾਬ ਹੋ ਜਾਂਦੀ ਹੈ। ਕਹਿੰਦਾ ਮੈਨੂੰ ਤਾਂ ਕੋਈ ਤੰਤਰ ਮੰਤਰ ਨਹੀਂ ਆਉਂਦਾ, ਮੈਂ ਤਾਂ ਕਹਿੰਦਾ ਕੁਛ ਵੀ ਨਹੀਂ ਫੂਕਿਆ ਗਾ। ਕਹਿੰਦਾ ਤੂੰ ਮੇਰੇ ਤੋਂ ਕਹਿੰਦਾ ਆਪਦੀ ਤਾਕਤ ਨਾਲ ਮੱਛੀ ਖੋਹ ਕੇ ਲੈ ਗਿਆ। ਮੈਂ ਰੱਬ ਨੂੰ ਕਿਹਾ ਵੀ ਇਹਨੇ ਮੈਨੂੰ ਆਪਦੀ ਤਾਕਤ ਵਿਖਾਈ ਆ, ਰੱਬਾ ਤੂੰ ਇਹਨੂੰ ਹੁਣ ਆਪਦੀ ਤਾਕਤ ਵਿਖਾਈ। ਤੇ ਉਹ ਬੰਦਾ ਵੀ ਸੋਚਦਾ ਹੈਰਾਨ ਹੀ ਹੋ ਜਾਂਦਾ ਵੀ ਵਾਕਈ ਰੱਬ ਨੇ ਆਪਦੀ ਤਾਕਤ ਵਿਖਾਈ ਆ। ਜਿਹੜਾ ਕਮਜ਼ੋਰ ਹੁੰਦਾ ਉਹਦਾ ਵੱਸ ਹੁਣ ਕਿਸੇ ਤੇ ਚੱਲ ਨਹੀਂ ਸਕਦਾ, ਉਹ ਸਿਰਫ ਰੱਬ ਨੂੰ ਅਰਦਾਸ ਕਰਦਾ ਤੇ ਰੱਬ ਵੀ ਫਿਰ ਉਹਦੀ ਸੁਣ ਲੈਂਦਾ ਹੁੰਦਾ। ਤੇ ਕਦੇ ਵੀ ਕਿਸੇ ਕਮਜ਼ੋਰ ਤੇ ਧੱਕੇਸ਼ਾਹੀ ਨਾ ਕਰੋ, ਕਦੇ ਵੀ ਕਿਸੇ ਦਾ ਹੱਕ ਨਾ ਖਾਓ। ਬੰਦਾ ਕੀੜੀ ਵੀ ਮਾਰਦਾ, ਉਹਦਾ ਵੀ ਇਹਨੂੰ ਉਸ ਇਸੇ ਜਨਮ ਹੀ ਭੋਗਣਾ ਪੈਂਦਾ। ਕਿਵੇਂ ਲੱਗੀ ਸਟੋਰੀ ਦੱਸਿਓ ਜ਼ਰੂਰ।